ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਬਾਰੇ ਸੰਖੇਪ ਦੇ ਵਿੱਚ ਜਾਣਾਂਗੇ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੁੱਲ ਉੱਨੀ ਰਾਗਾਂ ਦੇ ਵਿੱਚ ਨੌਂ ਸੌ ਛਿਹੱਤਰ ਜਿਹੜੇ ਸ਼ਬਦ, ਅਸ਼ਟਪਦੀਆਂ, ਸਾਰਾ ਕੁਝ ਕੁੱਲ ਮਿਲਾ ਕੇ ਨੌਂ ਸੌ ਛਿਹੱਤਰ ਜਿਹੜੇ ਸ਼ਬਦ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹਨ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਜਿਹੜੀ ਸਭ ਤੋਂ ਮਹੱਤਵਪੂਰਨ ਖੋਜ ਹੈਗੀ ਆ, ਉਹ ਪ੍ਰੋਫੈਸਰ ਸਾਹਿਬ ਸਿੰਘ ਦੀ ਮੰਨੀ ਜਾਂਦੀ ਆ, ਤਾਂ ਉਹਨਾਂ ਦੇ ਅਨੁਸਾਰ ਨੌਂ ਸੌ ਛਿਹੱਤਰ ਸ਼ਬਦ ਆ। ਤੇ ਅੱਜ ਦੀ ਜਿਹੜੀ ਲੇਟੈਸਟ ਖੋਜ ਰਤਨ ਸਿੰਘ ਜੱਗੀ ਜੀ ਹੋਰਾਂ ਵੱਲੋਂ ਕੀਤੀ ਗਈ ਆ, ਉਹਨਾਂ ਨੇ ਜਿਹੜੀ ਖੋਜ ਕੀਤੀ ਆ, ਉਹਨਾਂ ਨੇ ਨੌਂ ਸੌ ਅਠਵੰਜਾ ਸ਼ਬਦ ਜਿਹੜੇ ਹੈਗੇ ਆ ਦੱਸਿਆ। ਇਹ ਵਿਦਵਾਨਾਂ ਦੇ ਵਿਚਕਾਰ ਅਲੱਗ-ਅਲੱਗ ਮਤਭੇਦ ਹੈਗੇ ਆ, ਪਰ ਆਪਾਂ ਜਿਹੜਾ ਹੈਗਾ ਦੋਨਾਂ ਨੂੰ ਹੀ ਜਾਣਦੇ ਆ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਦੋਨਾਂ ਚੀਜ਼ਾਂ ਨੂੰ ਹੀ ਯਾਦ ਰੱਖਣਾ। ਉਸ ਤੋਂ ਅੱਗੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਬਾਹਠ ਜਾਂ ਤਰੇਹਠ ਸ਼ਲੋਕ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈਗੇ ਆ। ਗੁਰੂ ਅਮਰਦਾਸ ਜੀ ਦੇ ਸਤਾਰਾਂ ਰਾਗਾਂ ਦੇ ਵਿੱਚ ਕੁੱਲ ਬਾਣੀ ਰਚੀ ਆ। ਨੌਂ ਸੌ ਸੱਤ ਸ਼ਬਦ ਪ੍ਰੋਫੈਸਰ ਸਾਹਿਬ ਸਿੰਘ ਜਾਂ ਪੰਜਾਬ ਸਕੂਲ education ਬੋਰਡ ਵੱਲ ਦੇ ਹਿਸਾਬ ਨਾਲ ਆ, ਤੇ ਅੱਠ ਸੌ ਪਚਾਸੀ ਸ਼ਬਦ ਰਤਨ ਸਿੰਘ ਜੱਗੀ ਅਨੁਸਾਰ ਉਹਨਾਂ ਦੇ ਦਰਜ ਹੈਗੇ ਆ। ਉਸ ਤੋਂ ਅੱਗੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਨੇ ਕੁੱਲ ਤੀਹ ਰਾਗਾਂ ਦੇ ਵਿੱਚ ਬਾਣੀ ਦੀ ਰਚਨਾ ਕੀਤੀ ਆ, ਤਾਂ ਉਹਨਾਂ ਦੇ ਛੇ ਸੌ ਉਨਾਸੀ ਸ਼ਬਦ ਜਿਹੜੇ ਹੈਗੇ ਆ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਜਾਂ ਪ੍ਰੋਫੈਸਰ ਸਾਹਿਬ ਸਿੰਘ ਅਨੁਸਾਰ ਆ, ਤੇ ਛੇ ਸੌ ਚਾਲੀ ਜਿਹੜੇ ਹੈਗੇ ਰਤਨ ਸਿੰਘ ਜੱਗੀ ਅਨੁਸਾਰ ਹੈਗੇ ਆ। ਉਸ ਤੋਂ ਅੱਗੇ ਗੁਰੂ ਅਰਜਨ ਦੇਵ ਜੀ ਨੇ ਸਭ ਤੋਂ ਜ਼ਿਆਦਾ ਬਾਣੀ ਜਿਹੜੀ ਗੁਰੂ ਅਰਜਨ ਦੇਵ ਜੀ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਤਾਂ ਇਹਨਾਂ ਨੇ ਤੀਹ ਰਾਗਾਂ ਦੇ ਵਿੱਚ ਬਾਈ ਸੌ ਅਠਾਰਾਂ ਸ਼ਬਦ ਦੀ ਰਚਨਾ ਜਿਹੜੀ ਹੈਗੀ ਆ ਉਹ ਕੀਤੀ ਆ। ਰਤਨ ਸਿੰਘ ਜੱਗੀ ਅਨੁਸਾਰ ਇਹਨਾਂ ਨੇ ਤੇਈ ਸੌ ਚਾਰ ਸ਼ਬਦਾਂ ਦੀ ਰਚਨਾ ਜਿਹੜੀ ਕੀਤੀ ਆ। ਇਹ ਅਲੱਗ-ਅਲੱਗ ਵਿਦਵਾਨਾਂ ਦੀਆਂ ਦੋ ਜਿਹੜੀਆਂ ਅਲੱਗ-ਅਲੱਗ ਖੋਜਾਂ ਹੈਗੀਆਂ, ਉਹਨਾਂ ਮੁਤਾਬਕ ਦੱਸ ਰਹੇ ਹਾਂ। ਕਿਸੇ ਚੋਂ ਵੀ ਤੁਹਾਨੂੰ ਪਾ ਸਕਦੇ ਆ, ਤਾਂ ਤੁਸੀਂ ਇਹਨਾਂ ਨੂੰ ਯਾਦ ਰੱਖਣਾ। ਇਕੱਠਾ ਜਿਹੜਾ ਹੈਗਾ ਉਹ ਕਦੀ ਵੀ ਪੇਪਰ ਦੇ ਵਿੱਚ ਨਹੀਂ ਪਾਉਂਦੇ। ਤੇ ਲਾਸਟ ਦੇ ਉੱਪਰ ਗੁਰੂ ਤੇਗ ਬਹਾਦਰ ਜੀ ਦੇ ਕੁੱਲ ਪੰਦਰਾਂ ਰਾਗਾਂ ਦੇ ਵਿੱਚ ਉਨਾਹਠ ਸ਼ਬਦ ਜਿਹੜੇ ਤੇ ਸਤਵੰਜਾ ਸ਼ਲੋਕ ਦਰਜ ਆ, ਤਾਂ ਕੁੱਲ ਇਹਨਾਂ ਦੇ ਇੱਕ ਸੌ ਸੋਲਾਂ ਜਿਹੜੇ ਹੈਗੇ ਆ ਗਿਣਤੀ ਸ਼ਬਦਾਂ ਦੀ ਬਣਦੀ।